ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਮਾਨ ਸਰਕਾਰ ਦਾ ਉਪਰਾਲਾ, Punjab ਦੀਆਂ ਪ੍ਰਮੁੱਖ ਸ਼ਖਸੀਅਤਾਂ ਦੇ ਨਾਂ ਤੇ ਰੱਖੇ ਪੰਜ ਸਰਕਾਰੀ ਸਕੂਲ ਦੇ ਨਾਮ। ਦਿੱਲੀ ਅੰਦੋਲਨ ਦੀ ਮੁੜ ਗੂੰਜ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਨੇ ਹਜ਼ਾਰਾਂ ਟਰੈਕਟਰ ਟਰਾਲੀਆਂ ਨਾਲ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਦਾ ਕੀਤਾ ਐਲਾਨ। ਪ੍ਰਿੰਸੀਪਲਾਂ ਲਈ ਵੱਡੀ ਖੁਸ਼ਖਬਰੀ, ਸਿੱਖਿਆ ਵਿਭਾਗ Punjab ਨੇ ਚੁਤਾਲੀ ਪ੍ਰਿੰਸੀਪਲਾਂ ਨੂੰ ਦਿੱਤਾ ਤੋਹਫਾ, ਡੀਈਓ ਵਜੋਂ ਦਿੱਤੀ ਤਰੱਕੀ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦਿੱਤੀ ਜਾਣਕਾਰੀ। ਗਣਤੰਤਰ ਦਿਵਸ ਤੇ ਰਾਮ ਰਹੀਮ ਨੂੰ ਮਿਲੀ ਸਪੈਸ਼ਲ ਛੋਟ, ਪੈਰੋਲ 'ਚ ਕੀਤਾ ਦਸ ਦਿਨ ਦਾ ਵਾਧਾ। Punjab ਦੀ ਧੀ ਵਧਾਏਗੀ ਮਾਣ, ਸੰਗਰੂਰ ਦੀ ਧੀ ਬ੍ਰਹਮਜੋਤ ਕੌਰ ਦਿੱਲੀ ਪਰੇਡ 'ਚ ਹਿੱਸਾ ਲੈਣ ਵਾਲੀ ਬਣੇਗੀ ਇਕਲੌਤੀ ਸਿੱਖ ਮਹਿਲਾ ਫੌਜੀ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਾਮਲੇ 'ਚ ਹਾਈ ਕੋਰਟ ਦਾ ਐਸਆਈਟੀ ਨੂੰ ਆਦੇਸ਼, ਕਿਹਾ ਦੋ ਮਹੀਨਿਆਂ 'ਚ ਸੌਂਪੇ ਰਿਪੋਰਟ। ਵੋਕੇਸ਼ਨਲ ਵਿਸ਼ਿਆਂ ਦੀ ਪੜ੍ਹਾਈ ਲਈ Punjab ਦੇ ਚੁਹੱਤਰ ਸਕੂਲਾਂ 'ਚ ਐਨਐਸਕਿਊਐਫ ਲੈਬ ਕੀਤੇ ਜਾਣਗੇ ਸਥਾਪਿਤ, ਕੇਂਦਰ ਤੋਂ ਮਿਲੀ ਮਨਜ਼ੂਰੀ। ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਰਾਜੌਰੀ ਖੇਤਰ 'ਚ ਸ਼ਹੀਦ ਹੋਏ ਅਜੇ ਸਿੰਘ ਦੀ ਭੈਣ ਨੂੰ ਮਿਲੇਗੀ ਸਰਕਾਰੀ ਨੌਕਰੀ, ਮੁੱਖ ਮੰਤਰੀ ਮਾਨ ਨੇ ਪਰਿਵਾਰ ਨੂੰ ਦਿੱਤਾ ਇੱਕ ਕਰੋੜ ਦਾ ਚੈੱਕ। ਪੰਜਾਬੀ ਅਦਾਕਾਰਾ ਨਿਰਮਲ ਰਿਸ਼ੀ ਨੂੰ ਨਵਾਜ਼ਿਆ ਜਾਏਗਾ ਪਦਮ ਸ਼੍ਰੀ ਅਵਾਰਡ, ਪ੍ਰਾਣ ਸੰਪਰਵਾਲ ਦਿੱਗਜ ਅਦਾਕਾਰ ਦਾ ਨਾਂ ਵੀ ਲਿਸਟ 'ਚ ਸ਼ਾਮਲ। ਅੰਮ੍ਰਿਤਸਰ 'ਚ ਮਿਲਿਆ ਲਿਊਂਟੇ ਬੇਚਰ ਸਿੰਡਰੋਮ ਪੀੜਤ ਵਿਸ਼ਵ ਦਾ ਚੌਵੀਸਵਾਂ ਮਰੀਜ਼, ਸਿਰਫ ਔਰਤਾਂ ਨੂੰ ਹੀ ਹੁੰਦੀ ਹੈ ਇਹ ਬਿਮਾਰੀ। ਪ੍ਰਾਣ ਪ੍ਰਤਿਸ਼ਠਾ ਮਗਰੋਂ ਰਾਮ ਮੰਦਿਰ 'ਚ ਦਾਨ ਨੇ ਤੋੜਿਆ ਰਿਕਾਰਡ, ਦੋ ਦਿਨਾਂ 'ਚ ਦਾਨ ਵਜੋਂ ਮਿਲੇ ਤਿੰਨ ਦਸ਼ਮਲਵ ਇੱਕ ਸੱਤ ਕਰੋੜ ਰੁਪਏ। ਚੰਡੀਗੜ੍ਹ 'ਚ ਈ ਚਲਾਨ ਨੂੰ ਲੈ ਕੇ ਧੋਖਾਧੜੀ, ਟ੍ਰੈਫਿਕ ਪੁਲਿਸ ਦੇ ਨਾਂ ਤੇ ਠੱਗ ਭੇਜ ਰਹੇ ਹਨ ਫਰਜ਼ੀ ਲਿੰਕ। ਨਵੀਂ ਦਿੱਲੀ ਦੇ ਗੰਗਾਰਾਮ ਹਸਪਤਾਲ ਦੇ ਡਾਕਟਰਾਂ ਦਾ ਕਮਾਲ, ਬਾਰਾਂ ਘੰਟੇ ਦਾ ਆਪਰੇਸ਼ਨ, ਡੈਡ ਔਰਤ ਦੇ ਹੱਥਾਂ ਨਾਲ ਬੰਦੇ ਨੂੰ ਦਿੱਤੀ ਨਵੀਂ ਜ਼ਿੰਦਗੀ। ਮਾਈਕਰੋਸਾਫਟ 'ਚ ਵੱਡੇ ਪੱਧਰ ਤੇ ਛਾਂਟੀ, ਕੰਪਨੀ ਨੇ ਉੱਨੀ ਸੌ ਮੁਲਾਜ਼ਮਾਂ ਨੂੰ ਦਿਖਾਇਆ ਬਾਹਰ ਦਾ ਰਸਤਾ। ਗਿਆਨਵਾਪੀ ਮਾਮਲੇ 'ਚ ਸਰਵੇ ਰਿਪੋਰਟ ਪੇਸ਼, ਏਐਸਆਈ ਦਾ ਦਾਅਵਾ, ਢਾਂਚੇ ਤੋਂ ਪਹਿਲਾਂ ਸਨ ਵੱਡੇ ਮੰਦਰ। ਇਨਸਾਨਾਂ ਤੋਂ ਬਾਅਦ ਜਾਨਵਰਾਂ ਤੇ IVF ਦਾ ਪ੍ਰਯੋਗ, ਪਹਿਲੀ ਵਾਰ ਸਫੇਦ ਮਾਦਾ ਗੈਂਡਾ ਹੋਈ ਗਰਭਵਤੀ। ਹਮੀਰਪੁਰ ਤੋਂ ਵਰਿੰਦਾਵਨ ਲਈ ਅੱਜ ਤੋਂ ਸ਼ੁਰੂ ਹੋਵੇਗੀ ਬੱਸ ਸੇਵਾ, ਉਪ ਮੁੱਖ ਮੰਤਰੀ ਮੁਕੇਸ਼ ਅਗਨੀਹੋਤਰੀ ਦਿਖਾਉਣਗੇ ਹਰੀ ਝੰਡੀ। ਯੂਕਰੇਨ ਇਸ ਸਾਲ ਚਾਰ ਨਵੇਂ ਪਰਮਾਣੂ ਰਿਐਕਟਰਾਂ ਦਾ ਸ਼ੁਰੂ ਕਰੇਗਾ ਨਿਰਮਾਣ, ਊਰਜਾ ਮੰਤਰੀ ਨੇ ਕਿਹਾ ਯੁੱਧ ਕਾਰਨ ਖਤਮ ਹੋਈ ਊਰਜਾ ਸਮਰੱਥਾ ਨੂੰ ਮਿਲੇਗਾ ਮੁਆਵਜ਼ਾ। ਨਾਈਟ੍ਰੋਜਨ ਗੈਸ ਨਾਲ ਕੈਦੀ ਨੂੰ ਦਿੱਤੀ ਜਾਵੇਗੀ ਮੌਤ, ਅਮਰੀਕਾ ਦੇ ਇਤਿਹਾਸ 'ਚ ਪਹਿਲੀ ਵਾਰ ਵਾਪਰੇਗੀ ਅਜਿਹੀ ਘਟਨਾ। ਰੂਸੀ ਦੂਤਾਵਾਸ ਨੇ ਭਾਰਤ ਨੂੰ ਗਣਤੰਤਰ ਦਿਵਸ ਤੇ ਵਿਸ਼ੇਸ਼ ਤਰੀਕੇ ਨਾਲ ਦਿੱਤੀ ਵਧਾਈ, ਬਾਲੀਵੁੱਡ ਗੀਤਾਂ ਤੇ ਜ਼ੋਰਦਾਰ ਨੱਚੇ ਮੁਲਾਜ਼ਮ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.